ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਅੱਜ ਵਾਲੀ ਵੀਡੀਓ ਜਿਹੜੀ ਲੈ ਕੇ ਆਏ ਤੁਹਾਡੇ ਲਈ, ਉਹ ਲੈ ਕੇ ਆਏ ਆਪਾਂ ਦੇਖੋ ਨਾਪ ਲੈਣ ਦੀ ਵੀਡੀਓ। ਜਿਹੜੀ ਇਹ ਵੀਡੀਓ ਆਪਾਂ ਦੇਖੋ ਬਣੇ ਹੋਏ ਕਮੀਜ਼ ਦੇ ਜੈਂਪਰ ਉੱਪਰੋਂ ਆਪਾਂ ਜਿਹੜਾ ਬਣਿਆ ਹੋਇਆ ਕਮੀਜ਼ ਆਪਣੇ ਕੋਲ, ਆਪਾਂ ਉਹਦਾ ਨਾਪ ਲੈਣਾਗਾ। ਆਪਾਂ ਉਹਦਾ ਨਾਪ ਕਿਸ ਤਰੀਕੇ ਦੇ ਨਾਲ ਲੈਣਾਗਾ, ਉਹਦੇ ਵਿੱਚ ਆਪਾਂ ਕੀ ਕੀ ਗਲਤੀਆਂ ਦਾ ਜਿਹੜਾ ਧਿਆਨ ਰੱਖਣਾਗਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਹੈ ਜਿਹੜਾ ਤੁਸੀਂ ਸਿੱਖ ਸਕੋ। ਦੇਖੋ, ਆਪਾਂ ਹਰ ਰੋਜ਼ ਜਿਹੜੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਆਪਾਂ ਡੇਲੀ ਲੈ ਕੇ ਆਉਨੇ ਹੈਗੇ ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਸਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਹੋਣਗੀਆਂ। ਤੇ ਵੀਡੀਓ ਨੂੰ ਜਦੋਂ ਵੀ ਆਪਾਂ ਦੇਖੋ ਤੁਹਾਨੂੰ ਕੋਈ ਵੀ ਚੀਜ਼ ਸਮਝਾਉਂਦੇ ਆਪਾਂ ਪੂਰੀ ਪੂਰੀ ਬਰੀਕੀ ਤੋਂ ਬਰੀਕੀ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਉਨੇ ਆ। ਇਹ ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਿਰਫ ਬਣੇ ਹੋਏ ਕਮੀਜ਼ ਦੇ ਉੱਪਰੋਂ ਨਾਪ ਲੈਣ ਦਾ ਤਰੀਕਾ। ਜਿਹੜਾ ਆਪਣੇ ਕੋਲ ਇਕੱਲੀ ਸ਼ਰਟ ਹੈਗੀ, ਇਹ ਸ਼ਰਟ ਦਾ ਆਪਾਂ ਕਿਸ ਤਰ੍ਹਾਂ ਨਾਪ ਲੈਣਾਗਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇ ਤੁਸੀਂ ਦੇਖ ਰਹੇ ਹੋ ਮੈਨੂੰ ਇੰਸਟਾਗ੍ਰਾਮ ਆਈਡੀ ਤੋਂ, ਮੇਰੀ ਇੰਸਟਾਗ੍ਰਾਮ ਹੈਗੀ Kamal ਬੁਟੀਕ 90, ਕਮਲ ਬੁਟੀਕ 90 ਦੇ ਨਾਮ ਤੇ। ਜੇਕਰ ਤੁਸੀਂ ਦੇਖ ਰਹੇ ਹੋ ਮੈਨੂੰ ਫੇਸਬੁੱਕ ਪੇਜ ਤੋਂ, ਤਾਂ ਹੈਗੀ ਹੈਗਾ ਗੁਰਕਮਲ ਕੌਰ। ਉਹਦੇ ਤੇ ਜਾ ਕੇ ਤੁਸੀਂ ਜਿਹੜਾ ਸਾਡਾ ਪੇਜ ਹੈ ਜਿਹੜਾ ਫੋਲੋ ਕਰ ਸਕਦੇ ਹੋਗੇ। ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਨਾਂ ਦੇ ਤੁਹਾਨੂੰ ਲਿੰਕ ਮਿਲ ਜਾਣਗੇ। ਤੁਸੀਂ ਉੱਥੇ ਜਾ ਕੇ ਜਿਹੜਾ ਸਾਡੇ ਚੈਨਲਾਂ ਨੂੰ ਦੋਨਾਂ ਨੂੰ ਫੋਲੋ ਕਰ ਸਕਦੇ ਹੋਗੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਸਾਡੇ ਵੀਡੀਓ ਬਹੁਤ ਵਧੀਆ ਲੱਗਦੀਆਂ ਹੋਣਗੀਆਂ। ਆਓ ਆਪਾਂ ਅੱਜ ਨਾਪ ਲੈਣ ਵਾਲੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਏ ਆਂਗੇ, ਉਹਦਾ ਨਾਪ ਲੈਣ ਦਾ ਤਰੀਕਾ ਤੁਹਾਨੂੰ ਆਪਾਂ ਸਮਝਾਉਂਦੇ ਆ। ਇਹ ਹੈਗੀ ਦੇਖੋ ਆਪਣੇ ਕੋਲੇ ਬਣੀ ਹੋਈ ਕਮੀਜ਼, ਇਹਦੇ ਉੱਪਰੋਂ ਆਪਾਂ ਦੇਖੋ ਨਾਪ ਲੈਣਾਗਾ। ਇਹਦੇ ਉੱਪਰੋਂ ਆਪਾਂ ਨਾਪ ਲੈਣਾਗਾ। ਆਪਾਂ ਨਾਪ ਕਿਸ ਤਰ੍ਹਾਂ ਲੈਣਾਗਾ, ਆਪਾਂ ਤੁਹਾਨੂੰ ਦੇਖੋ ਸਾਰਾ ਕੁਝ ਇਹਦੇ ਵਿੱਚ ਸਮਝਾਵਾਂਗੇ। ਇਹ ਸ਼ਰਟ ਨੂੰ ਪਹਿਲਾਂ ਆਪਾਂ ਦੇਖੋ ਸਹੀ ਕਰਕੇ ਰੱਖਾਂਗੇ, ਤੁਹਾਨੂੰ ਆਪਾਂ ਦਿਖਾਉਣੇ ਆ। ਇਹ ਸ਼ਰਟ ਦੇ ਵਿੱਚ ਦੇਖੋ ਕਾਣ ਹੈਗਾ, ਇਸ ਤਰੀਕੇ ਦੇ ਨਾਲ ਇਹ ਜਗ੍ਹਾ ਦੇ ਉੱਪਰ ਦੇਖੋ ਕਾਣ ਹੈਗਾ, ਇੰਨਾ ਫਰਕ ਹੈ ਇਹਦੇ ਵਿੱਚ ਇਸ ਜਗ੍ਹਾ ਤੇ, ਤੇ ਓਨੀ ਫਰਕ ਦੇਖੋ ਇਸ ਜਗ੍ਹਾ ਤੇ, ਕਿਉਂਕਿ ਇਧਰੋਂ ਕਮੀਜ਼ ਉੱਪਰਲਾ ਇੱਧਰ ਨੂੰ ਜਾਂਦਾ, ਨੀਚੇ ਵਾਲਾ ਇੱਧਰ ਨੂੰ ਹਟ ਜਾਂਦਾ। ਇਹਦਾ ਆਪਾਂ ਸਹੀ ਤਰੀਕੇ ਦੇ ਨਾਲ ਨਾਪ ਲੈਣਾਗਾ, ਸਹੀ ਤਰੀਕੇ ਦੇ ਨਾਲ ਆਪਾਂ ਇਹ ਕਮੀਜ਼ ਬਣਾਉਣਾਗਾ। ਜਿਹੜਾ ਇਹਦੇ ਵਿੱਚੋਂ ਆਪਾਂ ਨਾਪ ਲਵਾਂਗੇ, ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਵੇਂ ਆਪਾਂ ਨਾਪ ਲੈਣਾ, ਕਿਸ ਤਰੀਕੇ ਨਾਲ ਆਪਾਂ ਇਹਦੀ ਮਿਣਤੀ ਕਰਨੀ ਹੈ। ਸਭ ਤੋਂ ਪਹਿਲਾਂ ਕੀ ਕਰਾਂਗੇ, ਆਪਾਂ ਲੰਬਾਈ ਮਿਣਾਂਗੇ ਸ਼ਰਟ ਦੀ। ਸਭ ਤੋਂ ਪਹਿਲਾਂ ਆਪਾਂ ਸ਼ਰਟ ਦੀ ਲੰਬਾਈ ਮਿਣਾਂਗੇ। ਸਭ ਤੋਂ ਮੇਨ ਦੇਖੋ ਆ ਜਾਂਦੀ ਹੈ ਪਹਿਲਾਂ ਸ਼ਰਟ ਦੀ ਲੰਬਾਈ ਮਿਣਨਾ। ਇਹ ਸ਼ਰਟ ਦੀ ਲੰਬਾਈ ਹੈਗੀ, ਦੇਖੋ ਆਪਾਂ ਇਹ ਜਿਹੜੀ ਆਪਣੀ ਕੰਧੇ ਵਾਲੀ ਸਿਲਾਈ ਹੈਗੀ, ਇਹ ਸਿਲਾਈ ਤੋਂ ਲਗਾਵਾਂਗੇ ਆਪਾਂ ਇਸ ਤਰ੍ਹਾਂ, ਬਿਲਕੁਲ ਇਹ ਸਿਲਾਈ ਦੇ ਉੱਪਰੋਂ ਆਪਾਂ ਲਗਾਵਾਂਗੇ। ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਇਹਨੂੰ ਆਪਾਂ ਮਿਣਾਂਗੇ। ਦੇਖੋ ਇਹ ਹੈਗੀ ਕਿ 41.5 ਇੰਚ, 41.5 ਇੰਚ ਸ਼ਰਟ ਦੀ ਲੈਂਥ ਹੈਗੀ। ਜਿਹੜੀ ਲੈਂਥ ਹੈਗੀ, ਯਾਨੀ ਕਿ ਲੰਬਾਈ ਹੈਗੀ, ਉਹ ਹੈਗੀ ਆ 41.5 ਇੰਚ ਤਿਆਰ। ਹੁਣ ਉਸ ਤੋਂ ਬਾਅਦ ਆਪਾਂ ਇਹਦਾ ਮੇਨ ਮਿਣਾਂਗੇ ਘੇਰਾ।
ਜਿਹੜਾ ਆਪਾਂ ਸਭ ਤੋਂ ਪਹਿਲਾਂ ਤਾਂ ਘੇਰ ਮਿਣਾਂਗੇ ਆਪਾਂ, ਘੇਰ ਤੋਂ ਬਾਅਦ ਆਪਾਂ ਮਿਣਾਂਗੇ ਹਿੱਪ। ਸਭ ਤੋਂ ਪਹਿਲਾਂ ਆਪਾਂ ਦੇਖੋ ਘੇਰ ਮਿਣਾਂਗੇ ਇਹਦਾ ਇਸ ਤਰ੍ਹਾਂ। ਇਹ ਘੇਰ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਦੇਖੋ ਆਪਣੇ ਦੋਨੇ ਘੇਰੇ ਵੈਸੇ ਤਾਂ ਬਰਾਬਰ ਨੇ, ਦੇਖੋ ਮਾਂਗਰਲਾ ਘੇਰਾ ਜਿਹੜਾ ਥੋੜਾ ਜਿਹਾ ਵੱਡਾ ਗਾ। ਆਪਾਂ ਇਹ ਨਾ ਜਦੋਂ ਵੀ ਸੂਟ ਦੀ ਮਿਣਤੀ ਕਰਨੀ ਆ, ਆਪਾਂ ਫਰੰਟ ਵਾਲਾ ਘੇਰਾ ਮਿਣਨਾਗਾ। ਇਹ ਮੈਂ ਫਰੰਟ ਵਾਲਾ ਘੇਰਾ ਮਿਣੂੰਗੀ। ਦੇਖੋ ਜਿਹੜਾ ਆਪਣਾ ਅੱਗੇ ਵਾਲਾ ਪੱਲਾ ਹੁੰਦਾ ਸ਼ਰਟ ਦਾ, ਇਹ ਘੇਰਾ ਹੈਗਾ ਦੇਖੋ 22.5 ਇੰਚ, 22.5 ਇੰਚ ਹੈਗਾ ਗਾ ਘੇਰ। ਹੁਣ ਆਪਾਂ ਮਿਣਾਂਗੇ ਹਿੱਪ। ਆਪਾਂ ਹਿੱਪ ਹੈ ਜਿਹੜੀ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸੈੱਟ ਕਰਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਦੇਖੋ ਆਪਾਂ ਸੈੱਟ ਕਰਾਂਗੇ ਇਹਨੂੰ ਸ਼ਰਟ ਨੂੰ। ਉਸ ਤੋਂ ਬਾਅਦ ਜਿਹੜੀ ਆਪਣੀ ਇਧਰੋਂ ਹਿੱਪ ਤੋਂ ਸਿਲਾਈ ਆ ਜਾਂਦੀ, ਇਹ ਤੋਂ ਇੰਚੀ ਟੇਪ ਨੂੰ ਆਪਾਂ ਦੇਖੋ ਇਹ ਜਗ੍ਹਾ ਤੇ ਲਾਉਣਾ ਗਾ, ਇੱਧਰਲੀ ਹਿੱਪ ਵਾਲੀ ਸਿਲਾਈ ਤੇ। ਹਿੱਪ ਹੈਗੀ ਦੇਖੋ ਇਹਨਾਂ ਦੀ 23 ਇੰਚ ਤਿਆਰ, ਹਿੱਪ ਹੈਗੀ ਆ 23 ਇੰਚ ਤਿਆਰ। ਉਸ ਤੋਂ ਬਾਅਦ ਇਹਦਾ ਮੇਨ ਆ ਗਿਆ ਦੇਖੋ ਛਾਤੀ ਦਾ। ਜਿਹੜਾ ਛਾਤੀ ਦਾ ਆ ਗਿਆ ਦੇਖੋ ਮੇਨ, ਆਪਾਂ ਇੱਥੋਂ ਮਿਣਾਂਗੇ ਇਹਨੂੰ ਛਾਤੀ ਨੂੰ। ਆ ਦੇਖੋ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ, ਕਿਉਂਕਿ ਜਿਹੜੀ ਕਾਟ ਪਾਈ ਹੋਈ ਆ ਇਹ ਸਹੀ ਤਰੀਕੇ ਦੇ ਨਾਲ ਨਹੀਂ ਪਾਈ ਹੋਈ। ਜਦੋਂ ਆਪਾਂ ਦੇਖੋ ਸ਼ਰਟ ਨੂੰ ਦੇਖਦੇ, ਦੇਖੋ ਇਹਦੇ ਵਿੱਚ ਇਹ ਚੀਜ਼ ਤੇ ਖਿੱਚ ਪੈਂਦੀ ਹੈ, ਕਿਉਂਕਿ ਕਸਟਮਰ ਵੀ ਆਪਾਂ ਨੂੰ ਦੱਸ ਕੇ ਗਿਆ ਵੀ ਸਾਡੀ ਇਹ ਚੀਜ਼ ਦੇ ਉੱਪਰ ਜਿਹੜੀ ਖਿੱਚ ਪੈਂਦੀ ਆ। ਸਿਰਫ ਆਪਾਂ ਇਹਦਾ ਨਾਪ ਨਾਪ ਲਵਾਂਗੇ ਸ਼ਰਟ ਦਾ, ਤੇ ਜਿਹੜੀ ਆਪਾਂ ਕਟਾਈਆਂ ਕਰਾਂਗੇ ਇਹ ਨਾਪ ਦੀਆਂ ਆਪਾਂ ਤੁਹਾਨੂੰ ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਹਦਾ ਦੇਖੋ ਜਿਹੜਾ ਆਪਾਂ ਨਾਪ ਲੈਣਾਗਾ ਉਹ ਆਪਾਂ ਜਿਹੜੀ ਆਪਣੀ ਇਹ ਸਿਲਾਈ ਆ ਗਈ ਛਾਤੀ ਵਾਲੀ ਆਰਮੋਲ ਦੇ ਜਮਾ ਮੋਢੇ ਦੇ ਨੀਚੇ, ਇੱਥੇ ਆਪਾਂ ਇਧਰਲੀ ਨਿਸ਼ਾਨੀ ਤੋਂ ਇਧਰਲੀ ਸਿਲਾਈ ਤੱਕ ਲੈ ਜਾਂਗੇ, ਦੂਸਰੇ ਸਾਈਡ ਤੋਂ ਦੂਸਰੀ ਸਾਈਡ ਤੱਕ। ਦੇਖੋ 22.5 ਇੰਚ, 22.5 ਇੰਚ ਛਾਤੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਫਰਕ ਦਿਖਾਉਣੀ ਹੈ। ਦੇਖੋ ਇਧਰੋਂ ਤਾਂ ਇਹ ਬਿਲਕੁਲ ਦੇਖੋ ਸਿਲਾਈ ਮੈਂ ਬਰਾਬਰ ਫੜੀ ਹੋਈ ਹੈ, ਤੇ ਬੈਕ ਪੱਲਾ, ਬੈਕ ਪੱਲਾ ਦੇਖੋ ਅੰਦਰ ਨੂੰ, ਅੰਦਰਲੀ ਸਾਈਡ ਨੂੰ ਮੁੜ ਗਿਆ। ਦੇਖੋ ਬੈਕ ਪੱਲਾ ਵੱਡਾ ਗਾ, ਫਰੰਟ ਵਾਲਾ ਪੱਲਾ ਜਿਹੜਾ ਬਿਲਕੁਲ ਛੋਟਾ ਗਾ। ਤੁਸੀਂ ਹਮੇਸ਼ਾ ਇਹਨੂੰ ਕੇਰਾ ਇੱਕ ਵਾਰ ਸੈੱਟ ਕਰਕੇ ਆਪਾਂ ਇਸ ਤਰ੍ਹਾਂ ਇਹਦੀ ਮਿੰਤੀ ਕਰਨੀ ਹੈ ਸ਼ਰਟ ਦੀ। ਦੇਖੋ ਸ਼ਰਟ ਦੀ ਮਿੰਤੀ ਜਿਹੜੀ ਆਪਾਂ ਕਰਨੀ ਹੈ ਛਾਤੀ ਦੇ ਉੱਪਰੋਂ, ਦੇਖੋ 22.5 ਇੰਚ ਇਹਨਾਂ ਦੀ ਛਾਤੀ ਹੈ, ਛਾਤੀ ਹੈਗੀ ਹੈ 22.5 ਇੰਚ, 22.5 ਇੰਚ ਦੀ ਛਾਤੀ। ਤੇ ਹੁਣ ਆ ਗਏ ਆਪਾਂ ਕਮਰ ਤੇ। ਕਮਰ ਹਮੇਸ਼ਾ ਜਦੋਂ ਵੀ ਤੁਸੀਂ ਮਿਣਨੀ ਆ ਛਾਤੀ ਦੇ ਨਾਲੋਂ 2-2.5 ਇੰਚ ਘੱਟ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ, ਜੇਕਰ ਆਪਾਂ ਛਾਤੀ ਤੇ ਕਮਰ ਨੂੰ ਬਰਾਬਰ ਕਰ ਲਾਂਗੇ ਤਾਂ ਉਹਦੇ ਨਾਲ ਆਪਣੀ ਸ਼ਰਟ ਹੈ ਜਿਹੜੀ ਬੈਕ ਨੂੰ ਜਾਊਗੀ ਤੇ ਆਪਣੇ ਮੋਢੇ ਵੀ ਡਿੱਗਣਗੇ, ਫਿਟਿੰਗ ਆਪਣੀ ਸਹੀ ਨਹੀਂ ਬਣਦੀ। ਹਮੇਸ਼ਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਛਾਤੀ ਨਾਲੋਂ ਕਮਰ 2-2.5 ਇੰਚ ਜ਼ਿਆਦਾ ਹੁੰਦੀ ਹੈ ਘੱਟ, ਜਿਹੜੀ ਛਾਤੀ ਹੁੰਦੀ ਹੈ ਜ਼ਿਆਦਾ ਹੁੰਦੀ ਹੈ, ਕਮਰ 2-2.5 ਇੰਚ ਘੱਟ ਹੁੰਦੀ ਹੈ। ਹੁਣ ਮੈਂ ਦੇਖੋ ਇਹਨਾਂ ਦੀ ਕਮਰ ਮਿਣੂੰਗੀ ਇਸ ਤਰ੍ਹਾਂ। ਇਹਨਾਂ ਦੀ ਕਮਰ ਹੈਗੀ ਦੇਖੋ 21 ਇੰਚ, ਛਾਤੀ 22.5 ਇੰਚ ਤੇ ਕਮਰ ਹੈਗੀ 21 ਇੰਚ, ਕਿਉਂਕਿ ਕਸਟਮਰ ਨੇ ਮੈਨੂੰ ਖੁਦ ਨੇ ਬੋਲਿਆ ਵੀ ਸਾਡੀ ਜਿਹੜੀ ਇੱਥੇ ਫਿਟਿੰਗ ਸਹੀ ਨਹੀਂ ਹੈਗੀ, ਇੱਥੋਂ ਸਾਡੇ ਜਿਹੜਾ ਕਮੀਜ਼ ਹੈਗਾ ਲੂਜ਼ ਹੈ। ਉਹ ਲੂਜ਼ ਕਿਉਂ ਹੈ? ਕਿਉਂਕਿ ਇਹ ਚੀਜ਼ ਦੇ ਵਿੱਚ ਦੇਖੋ ਫਰਕ ਹੈਗਾ। ਦੇਖੋ, ਛਾਤੀ ਹੈਗੀ 22.5 ਇੰਚ, ਕਮਰ ਹੈਗੀ ਇਹਨਾਂ ਦੀ 21 ਇੰਚ, ਯਾਨੀ ਕਿ ਸਿਰਫ 1.5 ਇੰਚ ਦਾ ਫਾਸਲਾ ਹੈ। ਤੇ ਜਿਹੜਾ ਆਪਾਂ ਨੂੰ ਇਹ ਚਾਹੀਦਾ ਇੱਥੋਂ 2 ਇੰਚ, ਕਿਉਂਕਿ ਇਹ ਭਾਰੀ ਨੇ, ਤਾਂ ਉਹਦੇ ਲਈ ਛਾਤੀ ਨਾਲੋਂ ਆਪਾਂ ਨੂੰ ਕਮਰ 2 ਇੰਚ ਘੱਟ ਚਾਹੀਦੀ ਹੈ। ਤਾਂ ਇੱਥੇ ਆਪਾਂ ਕਮਰ ਕਰਾਂਗੇ 20.5 ਇੰਚ, 20.5 ਇੰਚ ਕਮਰ ਕਰਾਂਗੇ। ਹਿੱਪ ਤੁਹਾਨੂੰ ਆਪਾਂ ਪਹਿਲਾਂ ਦੱਸੀ ਹੈ। ਤੇ ਹੁਣ ਆਪਾਂ ਮਿਣਨਾ ਇਹਨਾਂ ਦਾ ਤੀਰਾ। ਜਿਹੜਾ ਆਪਾਂ ਤੀਰਾ ਮਿਣਨਾਗਾ, ਵੈਸੇ ਤਾਂ ਦੇਖੋ ਆਪਾਂ ਛਾਤੀ ਦੇ ਹਿਸਾਬ ਨਾਲ ਤੀਰਾ ਪਾਉਣੇ ਆ ਜਾਂ ਆਪਾਂ ਬੈਕ ਗਲੇ ਦੇ ਹਿਸਾਬ ਦੇ ਨਾਲ ਤੀਰਾ ਪਾਉਣੇ ਆ। ਯਾਨੀ ਕਿ ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ। ਇਹਨਾਂ ਦਾ ਦੇਖੋ ਬਿਲਕੁਲ ਗਲਾ ਜਿਹੜਾ ਬੈਕ ਵਾਲਾ ਛੋਟਾ ਗਾ, ਤੇ ਦੇਖੋ ਬੈਕ ਕੱਪੜੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਜਿਹੜੇ ਵਲ ਪੈ ਰਹੇ ਨੇ ਇਸ ਤਰ੍ਹਾਂ। ਤੁਹਾਨੂੰ ਮੈਂ ਦਿਖਾਉਣੀ ਆ ਇਹਦਾ ਸੈੱਟ ਕਰਕੇ। ਦੇਖੋ, ਮੈਂ ਬਿਲਕੁਲ ਸੈੱਟ ਕਰਕੇ ਇਹ ਰੱਖ ਲਿਆ। ਹੁਣ ਮੈਂ ਇਹਨਾਂ ਦਾ ਤੀਰਾ ਮਿਣੂੰਗੀ। ਦੇਖੋ, ਤੀਰਾ ਇਹਨਾਂ ਦਾ 12.5 ਇੰਚ ਤਿਆਰ ਹੈ। ਜਿਹੜਾ ਤੀਰਾ ਇਹਨਾਂ ਦਾ 12.5 ਇੰਚ ਤਿਆਰ ਹੈ ਤੇ ਬੈਕ ਗਲਾ ਹੈਗਾ ਇਹਨਾਂ ਦਾ ਸਿਰਫ 4.5 ਇੰਚ। ਬੈਕ ਗਲਾ 4.5 ਇੰਚ ਹੈ, ਤੀਰਾ 12.5 ਇੰਚ ਤਿਆਰ ਹੈ। ਹੁਣ ਆਪਾਂ ਇਹਨਾਂ ਦਾ ਤੀਰਾ ਲਿਖਾਂਗੇ 12.5 ਇੰਚ, 12.5 ਇੰਚ। ਬੈਕ ਗਲਾ ਹੈਗਾ ਇਹਨਾਂ ਦਾ 4.5 ਇੰਚ। ਜੇਕਰ ਇਹਨਾਂ ਦਾ ਗਲਾ 6 ਹੁੰਦਾ, 6.5 ਹੁੰਦਾ, 7 ਇੰਚ ਹੁੰਦਾ, ਤਾਂ ਆਪਾਂ ਸਿਰਫ ਇਹ ਤੀਰੇ ਦੀ ਕਟਾਈ ਕਰਨੀ ਸੀ 6 ਇੰਚ, ਯਾਨੀ ਕਿ 12 ਇੰਚ ਤੀਰੇ ਦੀ ਕਟਾਈ ਕਰਨੀ ਸੀ। ਜਦੋਂ ਇਹ ਗਲਾ ਦੇਖੋ ਬਣ ਜਾਂਦਾਗਾ, ਬੈਕ ਗਲਾ ਵੱਡਾ ਕਰਦੇ ਆਪਾਂ, ਤਾਂ ਉਹ ਆਹ ਚੀਜ਼ ਦੇ ਉੱਪਰੋਂ ਦੇਖੋ ਇਸ ਤਰ੍ਹਾਂ ਖੁੱਲ ਜਾਂਦਾ ਹੈਗਾ, ਕਿਉਂਕਿ ਇਹ ਖੁੱਲਣ ਦੇ ਨਾਲ ਗਲਾ ਜਦੋਂ ਡੂੰਘਾਈ ਦੇ ਵਿੱਚ ਆਉਂਦਾ ਤਾਂ ਆਪਣਾ ਸੂਟ ਹੈ ਜਿਹੜਾ ਬੈਕ ਤੋਂ ਸੈੱਟ ਆ ਜਾਂਦਾ। ਜੇਕਰ ਆਪਾਂ ਤੀਰਾ ਵੱਡਾ ਕੱਟਾਂਗੇ, ਗਲਾ ਵੀ ਵੱਡਾ ਹੋ ਗਿਆ ਆਪਣਾ ਬੈਕ ਵਾਲਾ, ਤਾਂ ਆਪਣੀਆਂ ਇਹ ਚੀਜ਼ਾਂ ਦੇ ਉੱਪਰ ਜਿਹੜਾ ਕੱਪੜਾ ਇਕੱਠਾ ਹੋ ਜਾਂਦਾ। ਇਸ ਤੋਂ ਬਾਅਦ ਹੁਣ ਆਪਾਂ ਮਿਣਾਂਗੇ ਇਹਨਾਂ ਦੀਆਂ ਪਲੋਈਆਂ, ਵੀ ਇਹਨਾਂ ਦੀ ਪਲੋਈ ਜਿਹੜੀ ਉੱਪਰ ਤੋਂ ਕਿੰਨੇ ਇੰਚ ਤੇ ਪਾਈ ਹੋਈ ਹੈ। ਇਹ ਪਲੋਈ ਹੈਗੀ ਇਹਨਾਂ ਦੀ ਉੱਪਰ ਤੋਂ 12 ਇੰਚ ਤੇ ਤਿਆਰ, ਉੱਪਰ ਤੋਂ 12 ਇੰਚ ਤੇ ਤਿਆਰ, 12 ਇੰਚ ਤੇ ਤਿਆਰ ਹੈ। ਤੇ ਇਹਦੀ ਗੈਪ ਜਿਹੜੀ ਆਪਾਂ ਰੱਖਣੀ ਹੈ, ਉਹ ਆਪਾਂ ਰੱਖਣੀ ਹੈਗੀ 7 ਇੰਚ ਦੀ, 7 ਇੰਚ ਦੀ ਇਹਦੀ ਗੈਪ ਰੱਖਣੀ ਹੈ। ਹੁਣ ਆ ਗਈ ਦੇਖੋ ਇਹਨਾਂ ਦੀ ਬਾਜੂ, ਜਿਹੜੀ ਆਪਾਂ ਬਾਂਹ ਮਿਣਨੀ ਆ, ਆਪਾਂ ਬਾਂਹ ਕਿਸ ਤਰ੍ਹਾਂ ਮਿਣਨੀ ਆ, ਆਪਾਂ ਤੁਹਾਨੂੰ ਇਹ ਤੱਕ ਦੱਸਦੇ ਆ। ਸਭ ਤੋਂ ਪਹਿਲਾਂ ਦੇਖੋ ਉੱਪਰਲੀ ਆਪਾਂ ਸਲਾਈ ਕਾ ਫੜਨੀ ਹੈ, ਇੱਥੋਂ ਕਰੀਜ਼ ਫੜਨੀ ਹੈ, ਬਿਲਕੁਲ ਕਰੀਜ਼ ਨੂੰ ਸਿੱਧਾ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਮਿਣਾਂਗੇ। ਇਹਨਾਂ ਦੀ ਬਾਂਹ ਹੈਗੀ 16.5 ਇੰਚ ਤਿਆਰ, ਬਾਂਹ ਹੈਗੀ ਆ 16.5 ਇੰਚ ਤਿਆਰ। ਤੇ ਇਹਨਾਂ ਦੀ ਬਾਂਹ ਦੀ ਮੂਹਰੀ ਹੈਗੀ, ਤੁਹਾਨੂੰ ਆਪਾਂ ਬਾਂਹ ਦੀ ਮੂਹਰੀ ਵੀ ਦੱਸਦੇ ਆ। ਬਿਲਕੁਲ ਇਹਨੂੰ ਸੈੱਟ ਕਰਕੇ ਫੜਨਾ। ਬਾਂਹ ਦੀ ਮੂਹਰੀ ਹੈਗੀ 5.5 ਇੰਚ, ਯਾਨੀ ਕਿ ਡਬਲ ਫੋਲਡ 11 ਇੰਚ, ਇੱਕ ਸਾਈਡ ਦੀ 5.5 ਇੰਚ।
ਇਸ ਤਰ੍ਹਾਂ। ਹੁਣ ਆ ਕੇ ਦੇਖੋ ਨਾ ਮੋਢਾ ਮਿਣਨ ਦਾ ਤਰੀਕਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਇਹਦਾ ਮੋਢਾ ਮਿਣਨਾ ਆਪਾਂ, ਉਹ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਨਹੀਂ ਮਿਣਨਾ ਕਦੇ ਵੀ। ਆਪਾਂ ਜਦੋਂ ਮੋਢਾ ਮਿਣਨਾ, ਉਹਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਕਦੇ ਵੀ ਨਹੀਂ ਮਿਣਨਾ। ਆਪਾਂ ਜਦੋਂ ਵੀ ਮੋਢਾ ਮਿਣਨਾ, ਉੱਪਰ ਤੋਂ ਇੱਥੋਂ 2.5 ਇੰਚ ਛੱਡੋ। 2.5 ਇੰਚ ਛੱਡ ਕੇ ਇਹ ਆ ਗਿਆ ਆਪਣਾ ਜਿਹੜੀ ਥੱਲੇ ਵਾਲੀ ਮੋਢੇ ਦੀ ਸਿਲਾਈ। ਇੱਥੋਂ ਆਪਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਇੱਥੇ ਤੱਕ ਲਗਾਵਾਂਗੇ। ਦੇਖੋ, ਇਹ ਆ ਗਿਆ 9 ਇੰਚ, ਇਹਨਾਂ ਦਾ ਮੋਢਾ ਆ ਗਿਆ 9 ਇੰਚ। ਇਸ ਤਰ੍ਹਾਂ ਦੇਖੋ, ਆਪਾਂ ਮਿਣਿਆ ਇਹ 9.5 ਵਗ ਗਿਆ, ਸਿੱਧਾ ਮਿਣਾਂਗੇ ਤਾਂ 9 ਇੰਚ। ਜਦੋਂ ਵੀ ਆਪਾਂ ਬਣੀ ਹੋਈ ਬਾਂਹ ਦਾ ਮੋਢਾ ਮਿਣਨਾਗਾ, ਹਮੇਸ਼ਾ ਤੁਸੀਂ ਇਸ ਤਰ੍ਹਾਂ ਸਿੱਧਾ ਮਿਣਨਾਗਾ, ਨਾ ਕਿ ਇਸ ਤਰ੍ਹਾਂ ਗੋਲਾਈ ਦੇ ਨਾਲ। ਜਦੋਂ ਤੁਸੀਂ ਗੋਲਾਈ ਦੇ ਨਾਲ ਮੋਢੇ ਨੂੰ ਮਿਣੋਗੇ, ਤੁਸੀਂ ਓਨਾ ਹੀ ਕਟਾਈ ਕਰ ਲਓਗੇ। ਜਦੋਂ ਤੁਸੀਂ ਸ਼ਰਟ ਨਾਲ ਜੜੋਗੇ, ਸੂਟ ਨੂੰ ਪਹਿਨੋਗੇ, ਤਾਂ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਤੁਹਾਡੀ ਮੋਢੇ ਦੇ ਵਿੱਚ ਆ ਜਾਂਦੀ ਹੈ, ਜਿਹਦੇ ਕਾਰਨ ਮੋਢਾ ਤੁਹਾਡਾ ਕਾਫੀ ਵੱਡਾ ਹੋ ਜਾਂਦਾ ਹੈ, ਕਿਉਂਕਿ ਉਹ ਕਟਾਈ ਦਾ ਤੁਸੀਂ 10 ਇੰਚ ਕਰ ਲੈਂਦੇ ਹੋ, ਉਹਦੇ ਕਰਕੇ ਆਪਣੀ ਫਿਟਿੰਗ ਹੈ ਜਿਹੜੀ ਸਾਰੀ ਖਰਾਬ ਹੋ ਜਾਂਦੀ ਹੈ। ਤੁਸੀਂ ਹਮੇਸ਼ਾ ਮਿਣਨਾਗਾ ਨੀਚੇ ਤੋਂ ਲੈ ਕੇ ਇਸ ਤਰ੍ਹਾਂ ਬਿਲਕੁਲ ਸਿੱਧਾ, ਯਾਨੀ ਕਿ ਇਹਨਾਂ ਦੀ ਛਾਤੀ ਦੇ ਹਿਸਾਬ ਨਾਲ ਮੋਢਾ ਜਿਹੜਾ 9 ਇੰਚ ਹੀ ਆਊਗਾ, ਇਸ ਤੋਂ ਜ਼ਿਆਦਾ ਨਹੀਂ ਆਉਂਦਾ। ਐਸੇ ਤਰ੍ਹਾਂ ਹੀ ਤੁਸੀਂ ਸੂਟ ਦਾ ਜਿਹੜਾ ਨਾਪ ਲੈਣਾਗਾ, ਚੰਗੀ ਤਰੀਕੇ ਦੇ ਨਾਲ ਤੁਸੀਂ ਵੀਡੀਓ ਨੂੰ ਦੇਖਣਾ, ਸਮਝਣਾ। ਉਸ ਤੋਂ ਬਾਅਦ ਤੁਸੀਂ ਸੂਟ ਦਾ ਜਿਹੜਾ ਕਿਸੇ ਦਾ ਵੀ ਕਸਟਮਰ ਦਾ, ਤੁਸੀਂ ਘਰ ਬੈਠੇ ਸੂਟ ਸਿਲਾਈ ਸਿੱਖ ਰਹੇ ਹੋ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਸੂਟ ਨੂੰ ਨਾਪ ਸਕਦੇ ਹੋ। ਨਾਪ ਕੇ ਉਹ ਸੂਟ ਦਾ ਤੁਸੀਂ ਉਸ ਤੋਂ ਬਾਅਦ ਜਿਹੜਾ ਸੂਟ ਬਣਾਉਣਾਗਾ ਤੁਸੀਂ ਬਣਾ ਸਕਦੇ ਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਤੇ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।